ਗਿਆਨੀ ਬੂਟਾ ਸਿੰਘ ਹ- ਭਾਈ ਅ੍ਰਮਿਤਪਾਲ ਸਿੰਘ ਦੇ ਪਿਤਾ ਬਾਰੇ ਜਾਂ ਉਹਦੇ ਪਰਿਵਾਰ ਬਾਰੇ ਬੋਲਦਾ ਕਿ ਤੁਸੀਂ ਕਿਹੜੇ ਮੂੰਹ ਨਾਲ ਜਾ ਕੇ ਕਹਿੰਦੇ ਹੋ ਕਿ ਜਿਹੜਾ ਸੁਖਬੀਰ ਬਾਦਲ ਹੈ ਉਸ ਨੂੰ ਪ੍ਰਧਾਨਗੀ ਤੋਂ ਲਾਂਭੇ ਕਰੋ, ਕਿਉਂਕਿ ਤੁਹਾਡਾ ਜਿਹੜਾ ਪੁੱਤਰ ਹੈ ਜਾਂ ਤੁਹਾਡਾ ਪਰਿਵਾਰ ਹੈ ਉਹ ਵੀ ਤੁਸੀਂ ਬੇਦੋਸ਼ੀਆਂ ਦੇ ਜਿਹੜੀਆਂ ਮੌਤਾਂ ਦੇ ਤੁਸੀਂ ਜ਼ਿੰਮੇਵਾਰ ਹੋ। ਤੁਸੀਂ ਡਿਬਰੂਗੜ੍ਹ ਦੇ ਵਿੱਚ ਬਗਾਨੇ ਪੁੱਤ ਫਸਾਏ ਹੋਏ ਨੇ ਅਤੇ ਤੁਹਾਡਾ ਜਿਹੜਾ ਪੁੱਤਰ ਹੈ ਉਹ ਆਈਸ ਡਰੱਗ ਦੇ ਵਿੱਚ ਫਸਿਆ ਹੋਇਆ, ਬੀੜੀਆਂ ਪੀਂਦਾ ਹੈ ਅਤੇ ਉਹਨਾਂ ਨੇ ਹੋਰ ਵੀ ਕਈ ਇਲਜ਼ਾਮ ਲਗਾਏ ਨੇ ਅਤੇ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਨੇ ਕੀ ਕੀ ਕਿਹਾ।
ਅੰਮ੍ਰਿਤਪਾਲ ਦੇ ਪਿਤਾ ਸਰਦਾਰ ਤਰਸੇਮ ਸਿੰਘ, ਪੰਜਾਬੀ ਵਿੱਚ ਕਹਿ ਲਈਏ ਉਹਨਾਂ ਦੇ ਪਾਪਾ ਜੀ, ਜਥੇਦਾਰ ਸਾਹਿਬ ਕੋਲ ਜਾਂਦੇ ਨੇ ਇੱਕ ਮੰਗ ਪੱਤਰ ਲੈ ਕੇ। ਕਹਿੰਦੇ ਆ ਜੀ ਸੁਖਬੀਰ ਬਾਦਲ ਨੇ ਬਹੁਤ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ। ਇਹ ਲਿਖਤੀ ਰੂਪ ਵਿੱਚ ਦੇ ਕੇ ਆਏ ਆ। ਇਹ ਤਾਂ ਪੰਜਾਬ ਦੇ ਚਾਲੀ ਪਰਸੈਂਟ ਲੋਕ ਕਹਿੰਦੇ ਆ ਵੀ ਸੁਖਬੀਰ ਬਾਦਲ ਨੇ ਗਲਤੀਆਂ ਕੀਤੀਆਂ ਨੇ ਤੇ ਉਹਨੇ ਪੰਜ ਸੱਤ ਵਾਰੀ ਮਾਫੀ ਮੰਗ ਲਈ, ਲੋਕਾਂ ਦੇ ਜੋੜੇ ਝਾੜ ਦਿੱਤੇ, ਪ੍ਰਸ਼ਾਦ ਕਰਾਤਾ, ਗੋਲਕ ਵਿੱਚ ਭੇਟਾ ਪਾਤੀ, ਪਾਠ ਕਰ ਲਏ, ਮਾਫੀ ਮੰਗ ਲਈ ਉਹਨੇ। ਹੁਣ ਤਰਸੇਮ ਸਿੰਘ ਜਿਹੜੇ ਅੰਮ੍ਰਿਤਪਾਲ ਜੀ ਦੇ ਪਾਪਾ ਜੀ ਨੇ, ਉਹ ਕਹਿੰਦੇ ਪ੍ਰਧਾਨਗੀ ਤੋਂ ਹਟਾਓ। ਮਤਲਬ ਵੀ ਸਾਡੇ ਦੋ ਜਿਹੜੇ ਬੱਚੇ ਨੇ, ਇੱਕ ਤਾਂ ਜਿਹੜਾ ਕਹਿੰਦਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ ਅੰਮ੍ਰਿਤਪਾਲ, ਉਹਨੇ ਪ੍ਰਧਾਨਗੀ ਕਰਨੀ ਹੈ, ਤੇ ਦੂਜਾ ਹਰਪ੍ਰੀਤ ਸਿੰਘ ਹੈਪੀ ਜਿਹੜਾ ਆਈਸ ਡਰੱਗ ਦੇ ਨਾਲ ਫੜਿਆ ਗਿਆ ਸੀ, ਜਿਹੜਾ ਕਹਿੰਦਾ ਮੈਂ ਅੰਮ੍ਰਿਤ ਛਕਿਆ ਨਹੀਂ, ਮੈਂ ਕਕਾਰ ਪਾ ਲੈਣਾ। ਤੇ ਸ਼ਾਇਦ ਇਹ ਲੱਗਦਾ ਉਹਦੇ ਪਾਪਾ ਜੀ ਨੂੰ ਵੀ ਸਾਡੇ ਬੇਟੇ ਜਿਹੜੇ ਨੇ ਇੱਕ ਅਕਾਲ ਤਖਤ ਦਾ ਜਥੇਦਾਰ ਬਣ ਜੂ, ਇੱਕ ਪ੍ਰਧਾਨ ਬਣਾ ਦਿਆਂਗੇ ਸ਼੍ਰੋਮਣੀ ਕਮੇਟੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ, ਇੱਦਾਂ ਲੱਗਦਾ। ਕਿਉਂਕਿ ਲੋਕਾਂ ਨੇ ਹਵਾ ਬਹੁਤ ਦਿੱਤੀ ਹੋਈ ਹੈ, ਪੰਪ ਬਹੁਤ ਮਾਰੇ ਹੋਏ ਹੈ। ਇਹ ਜਿਹੜੇ ਪੰਪ ਨੇ ਨਾ, ਇਹ ਬੰਦੇ ਨੂੰ ਕਈ ਵਾਰੀ ਮਰਵਾ ਦਿੰਦੇ ਆ। ਹਾਲਾਂਕਿ ਤੁਹਾਡੇ ਪੰਪ ਵੱਜੇ ਹੋਏ ਰਾਸ ਆ ਗਏ, ਤੁਸੀਂ ਵੀਹ ਤੀਹ ਕਰੋੜ ਰੁਪਈਆ ਵੀ ਕਮਾ ਲਿਆ, ਉਗਰਾਹੀਆਂ ਕਰ ਲਈਆਂ, ਆਪਣਾ ਮੁੰਡਾ ਐਮ ਪੀ ਵੀ ਬਣਾ ਲਿਆ, ਲੋਕਾਂ ਦੇ ਪੁੱਤ ਕੁਝ ਪੰਜਾਬ 'ਚ ਮਰਵਾ ਤੇ, ਕੁਝ ਦਸ ਗਿਆਰਾਂ ਜੇਲ੍ਹ 'ਚ ਬੈਠੇ ਨੇ, ਸ਼ਾਇਦ ਹੀ ਛੱਡਣ ਉਹਨਾਂ ਨੂੰ ਐਨ ਐਸ ਏ ਲੱਗੀ ਹੋਈ ਹੈ। ਪਰ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਇਹ ਢੰਡੋਰਾ ਪਿੱਟਿਆ ਹੋਇਆ ਕਿ ਅਸੀਂ ਪੰਥਕ ਹਾਂ, ਅਸੀਂ ਪੰਥ ਦੀ ਗੱਲ ਕਰਾਂਗੇ, ਪੰਥ ਦੀ ਗੱਲ ਨਹੀਂ ਤੁਸੀਂ ਕਰਨੀ, ਤੁਸੀਂ ਹਰਾਮਖੋਰੀ ਕਰਨੀ ਹੈ। ਤੁਸੀਂ ਇੱਕ ਏਜੰਡਾ ਲੈ ਕੇ ਚੱਲੇ ਹੋ, ਉਹ ਏਜੰਡਾ ਹੈ ਵੀ ਅਸੀਂ ਕੌਮ ਨੂੰ ਕਿੱਦਾਂ ਬਰਬਾਦ ਕਰਨਾ ਹੈ, ਅਸੀਂ ਪੰਜਾਬ ਦੇ ਵਿੱਚ ਕਿੱਦਾਂ ਅੱਤਵਾਦ ਦਾ ਦੌਰ ਦੁਬਾਰਾ ਸ਼ੁਰੂ ਕਰਨਾ ਹੈ। ਤੁਹਾਡਾ ਏਜੰਡਾ ਇਹ ਹੈ। ਕਾਂਗਰਸ ਪਾਰਟੀ ਨੂੰ ਤਕਰੀਬਨ ਸਾਢੇ ਦਸ ਸਾਲ ਹੋ ਗਏ ਸੱਤਾ ਤੋਂ ਬਾਹਰ ਹੋਈ ਨੂੰ, ਤੇ ਹੁਣ ਉਹ ਚਾਹੁੰਦੇ ਹੈ ਕਿ ਜਿਵੇਂ ਪਹਿਲਾਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀ ਤੇ ਹੁਣ ਇੱਦਾਂ ਕੋਈ ਅੱਤਵਾਦ ਦਾ ਦੌਰ ਸ਼ੁਰੂ ਹੋਵੇ ਤੇ ਦੁਬਾਰਾ ਸਾਡੀ ਸਰਕਾਰ ਆਵੇ, ਲੋਕ ਬੀਜੇਪੀ ਤੋਂ ਅੱਕ ਜਾਣ ਜਾਂ ਬਾਦਲ ਪਰਿਵਾਰ ਤੋਂ ਅੱਕੇ ਹੋਏ ਨੇ। ਇੱਦਾਂ ਤੁਹਾਡੀਆਂ ਕਰਤੂਤਾਂ ਨੇ ਔਰ ਤੁਹਾਡੇ ਪਿੱਛੇ ਕੋਈ ਪਾਵਰ ਖੜ੍ਹੀ ਹੈ। ਤੁਸੀਂ ਇਹ ਪੰਥ ਹੋਣ ਦੀਆਂ ਫੁਕਰੀਆਂ ਤਾਂ ਮਾਰਦੇ ਹੋ, ਇਹ ਦਾਅਵੇ ਤੁਸੀਂ ਤਾਂ ਪੇਸ਼ ਕਰਦੇ ਹੋ। ਮੈਂ ਜਿਹੜੇ ਪੰਜਾਬ ਦੇ ਲੋਕ ਇਹਨਾਂ ਨੂੰ ਬੇਨਤੀ ਕਰਨੀ ਹੈ ਵੀ ਇਹਨਾਂ ਦਾ ਜਿਹੜਾ ਮੋਟਿਵ ਹੈਗਾ ਅਕਾਲ ਤਖਤ ਵੱਲ ਮੂੰਹ ਕਰਨ ਦਾ, ਪੰਥ ਹੋਣ ਦਾ ਦਾਅਵਾ ਪੇਸ਼ ਕਰਨ ਦਾ, ਉਹ ਇਹਨਾਂ ਦੇ ਦਿਲ ਦਿਮਾਗ ਵਿੱਚ ਕਦੇ ਨਹੀਂ ਹੈਗਾ। ਇਹਨਾਂ ਦੇ ਪਿੱਛੇ ਕੋਈ ਪਾਵਰ ਖੜ੍ਹੀ ਹੈ। ਇਹਨਾਂ ਨੇ ਕਿੱਦਾਂ ਨੌਜਵਾਨੀ ਨੂੰ ਪਹਿਲਾਂ ਇਹਨਾਂ ਦੇ ਅੰਮ੍ਰਿਤਪਾਲ ਜਿਹੜਾ ਜੇਲ੍ਹ 'ਚ ਬੈਠਾ ਉਹਨੇ ਗੁੰਮਰਾਹ ਕੀਤਾ ਨੌਜਵਾਨੀ ਨੂੰ, ਹੁਣ ਇਹ ਬਾਪੂ ਛੱਡਿਆ ਹੋਇਆ। ਇਹ ਬਾਪੂ ਤਾਂ ਬਾਦਲ ਸਾਹਿਬ ਤੋਂ ਵੀ ਸਿਆਣਾ ਅਖਵਾਉਣ ਦੀ ਕੋਸ਼ਿਸ਼ ਕਰ ਰਿਹਾ। ਮੀਡੀਆ ਮੂਹਰੇ ਫਟਾਫਟ ਮਾਈਕ ਕਰ ਦਿੰਦੇ ਨੇ ਦੋ ਚਾਰ ਸੌ ਤੇ ਖੜ੍ਹਾ ਹੋ ਕੇ ਬੋਲ ਪੈਂਦਾ ਹੁੰਦਾ, ਅਸੀਂ ਪੰਥਕ ਹਾਂ ਜੀ। ਪੰਥ ਕਾਹਦੇ ਹੋ? ਉਹ ਭਰਾਵਾ ਲੋਕਾਂ ਨੂੰ ਗੁੰਮਰਾਹ ਕੀਤਾ। ਮੁੰਡਾ ਤੇਰਾ ਕਿਤੇ ਕਕਾਰ ਲਾ ਲੈਂਦਾ, ਹੈਪੀ ਕਿਤੇ ਪਾ ਲੈਂਦਾ, ਸਿਗਰਟਾਂ ਪੀਂਦਾ, ਤਮਾਕੂ ਲਾਉਂਦਾ, ਇਸ ਡਰੱਗ ਦੇ ਨਾਲ ਉਹ ਫੜਿਆ ਗਿਆ। ਕਰੋੜਾਂ ਰੁਪਈਆ ਤੁਸੀਂ ਇਕੱਠਾ ਕਰਕੇ ਘਰ ਭਰ ਲਿਆ। ਲੋਕਾਂ ਦੇ ਪੁੱਤ ਕੁਝ ਪੰਜਾਬ 'ਚ ਮਰਵਾ ਤੇ ਕੁਝ ਜੇਲ੍ਹ ਵਿੱਚ ਬੈਠੇ ਆ। ਕਈਆਂ ਦੇ ਪਰਚੇ ਪੈ ਗਏ, ਪਾਸਪੋਰਟ ਬਣਨੇ ਸੀ, ਉਹਨਾਂ ਦੇ ਪਾਸਪੋਰਟ ਨਹੀਂ ਬਣ ਰਹੇ, ਕਿਸੇ ਨੇ ਬਾਹਰ ਜਾਣਾ ਸੀ। ਤੁਸੀਂ ਅੱਧੇ ਪੰਜਾਬ ਦਾ ਬੇੜਾ ਗਰਕ ਕਰਤਾ। ਹਾਲੇ ਤੁਸੀਂ ਪੰਥ ਹੋਣ ਦਾ ਦਾਅਵਾ ਕਰਦੇ ਹੋ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਬਚੋ ਇਹਨਾਂ ਤੋਂ, ਬਚਾ ਲਓ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ। ਇਹਨਾਂ ਨੇ ਆਪ ਤਾਂ ਆਪਣੇ ਘਰ ਭਰ ਲਏ, ਲੋਕਾਂ ਦੇ ਪੁੱਤ ਪਹਿਲਾਂ ਵੀ ਮਰਵਾਏ ਨੇ, ਹੁਣ ਵੀ ਮਰਵਾਉਣਗੇ। ਇਹ ਬੇਨਤੀ ਪ੍ਰਵਾਨ ਕਰਿਓ, ਜ਼ਰੂਰੀ ਹੈ।